ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ। ਆਹ ਕੋਈ ਜ਼ਿਮੀਂਦਾਰ ਝੋਨਾ ਲੈ ਕੇ ਚੱਲਿਆ ਸੀ। ਆਹ ਵੇਖੋ, ਤੋਂ ਡੇਢ ਕਿਲੋਮੀਟਰ ਹੋ ਗਿਆ, ਦਾਣੇ ਦਾਣੇ ਡੁੱਲੀ ਜਾਂਦੇ ਜੀ। ਤੇ ਥੋੜਾ ਟਰਾਲੀ ਤੇ ਬੈਠ ਕੇ ਥੋੜਾ ਧਿਆਨ ਰੱਖਿਆ ਕਰੋ, ਕਿੰਨਾ ਨੁਕਸਾਨ ਹੋ ਗਿਆ। ਬਹੁਤ ਝੋਨਾ ਡੁੱਲਿਆ ਪਿਆ ਤੋੜ ਉਹ ਨਨਾਲੀ ਤੋਂ ਅੱਗੇ ਲੈ ਕੇ ਆ ਗੋਲੂ ਤੱਕ ਝੋਨਾ ਹੀ ਝੋਨਾ ਆਇਆ ਪਿਆ। ਤੇ ਥੋੜਾ ਧਿਆਨ ਰੱਖਿਆ ਕਰੋ, ਡਾਲਾ ਚੰਗੀ ਤਰ੍ਹਾਂ ਲਾਇਆ ਕਰੋ। ਚਲੋ ਮਿਹਰਬਾਨੀ ਜੀ, ਅੱਗੇ ਥੋੜਾ ਖਿਆਲ ਰੱਖਿਆ ਕਰੋ। ਹਾਂ, ਜਿੱਥੇ ਜੰਪ ਵੱਜਦਾ ਸੀ, ਬੜਾ ਝੋਨਾ ਡਿੱਗੀ ਜਾਂਦਾ। ਆਹੋ ਲੋਕ ਲੱਗੇ ਹੁੰਜਣ ਵਿਚਾਰੇ, ਗੱਟਿਆਂ ਗੱਟੇ ਭਰੀ ਜਾਂਦੇ ਨੇ। ਹਾਂ ਵੇਖੋ, ਬਹੁਤ ਨੁਕਸਾਨ ਹੋ ਗਿਆ ਨਾ ਵਿਚਾਰੇ ਦਾ। ਤਾਂ ਕਿ ਨਾ ਜਦੋਂ ਵੀ ਡਾਲਾ ਡੁੱਲਾ ਲਾਓ, ਫਸਲ ਭਰ ਕੇ ਆਦਾ ਧਿਆਨ ਰੱਖਿਆ ਕਰੋ। ਹਾਂ, ਇੱਥੋਂ ਲੋਕੀ ਚੱਕ ਲਗਾਏ ਜੀ, ਊਂਝ ਲਗਾਏ। ਆਹ ਵੇਖੋ, ਬਹੁਤ ਨੁਕਸਾਨ ਆਇਆ ਬਈ, ਬਹੁਤ। ਚਲੋ ਜੋ ਹੋਣਾ ਸੀ ਹੋ ਗਿਆ, ਪਰ ਅੱਗੇ ਖਿਆਲ ਰੱਖ- ਰੱਖਿਆ ਕਰੋ। ਜਾਂ ਵੀ ਮੋਟਰਸਾਈਕਲ ਮਗਰ ਕਾਰ ਵੀ ਚੱਲਿਆ, ਦੱਸ ਦਿਨ ਦਾ ਵਿਚਾਰੇ ਨੂੰ। ਤੇ ਮੇਰੇ ਤੋਂ ਅੱਧੀ ਟਰਾਲੀ ਖਾਲੀ ਹੋਣੀ। ਆਹ ਵੇਖੋ, ਬਹੁਤ ਨੁਕਸਾਨ ਹੋ ਗਿਆ ਇਸ ਜ਼ਿਮੀਂਦਾਰ ਦਾ। ਤਾਂ ਕਹਿੰਦੇ ਅੱਗੇ ਤੋਂ ਖਿਆਲ ਰੱਖਿਆ ਕਰੋ। ਠੀਕ ਹੈ, ਮਿਹਰਬਾਨੀ। ਧੰਨ ਬਾਬਾ ਉੱਚਾ ਸਿੰਘ ਮਿਹਰ ਰੱਖੀ ਦਾਤਿਆ।